ਲਓ ਜੀ ਬਾਈ ਜੀ, Longowal Bakra Mandi ਤੇ ਖੜਿਆਂਗੇ। ਆਪਣੇ ਕੋਲੇ ਬਾਈ ਆਇਆ ਹੋਇਆ ਹੈਗਾ ਸਤਨਾਮ ਬਾਈ ਕਕਰਾਲੇ ਤੋਂ ਨਾ, ਤੇ ਤੁਹਾਨੂੰ ਪੱਠਾਂ ਦਿਖਾਉਣਾਂਗੇ ਬਾਈ, ਪੱਠਾਂ ਲੈ ਕੇ ਆਏਗਾ।
ਕਕਰਾਲੇ ਤੋਂ।
ਜਿਹੜੇ ਮੇਰੇ ਵੀਰ ਨਾ ਪੱਠਾਂ ਮੰਗਦੇ ਨੇ ਵੀ ਅਸੀਂ ਬਾਈ ਨਵਾਂ ਕੰਮ ਸਟਾਰਟ ਕਰਨਾ, ਸਾਨੂੰ ਪੱਠਾਂ ਦਿਓ, ਉਹਨਾਂ ਦੇ ਲਈ ਵੀਡੀਓ ਹੈਗੀ। ਬਾਈ ਕੋਲੇ ਹੈਗੀਆਂ ਨੇ ਲਗਭਗ 5-6 ਪੱਠਾਂ। ਰੇਟ ਪੁੱਛਦੇ ਆ ਵੀ ਰੇਟ ਕੀ ਹੈਗਾ, ਬਣੇ ਰਹੋ ਵੀਡੀਓ ਦੇ ਵਿੱਚ।
ਹੋਰ
ਚੱਲਦੀ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਨਾ। ਬਾਈ ਪਹਿਲੀ ਵਾਰ ਕੈਮਰੇ ਤੇ ਆ ਰਿਹਾ ਹੈਗਾ। ਬਾਈ ਕੀ ਹਾਲ ਚਾਲ ਨੇ?
ਹਾਂ, ਵਧੀਆ ਵੀਰੇ, ਵਧੀਆ।
ਕੀ ਨਾਮ ਕੀ ਹੈਗਾ?
ਨਾਮ ਵੀਰੇ ਸਤਨਾਮ ਵੀਰੇ।
ਸਤਨਾਮ, ਪਿੰਡ ਕਕਰਾਲਾ।
ਹਾਂਜੀ ਵੀਰੇ।
ਪਿੰਡ ਕਕਰਾਲਾ। ਕਿੰਨਾ ਟਾਈਮ ਹੋ ਗਿਆ ਬਈ ਕੰਮ ਕਰਦੇ ਨੂੰ?
ਆਪਾਂ ਨੂੰ ਹੋ ਗਏ ਵੀਰੇ 5-6 ਸਾਲ।
5-6 ਸਾਲ, ਠੀਕ ਆ। ਕਿੰਨੀਆਂ ਬੱਕਰੇ ਰੱਖੇ ਨੇ ਘਰੇ?
ਬੱਕਰੀਆਂ ਹੈਗੀਆਂ ਨੇ ਵੀਰੇ 13-14 ਘਰੇ।
13-14, ਠੀਕ ਆ। ਮੁਨਾਫਾ ਕਿੰਨਾ ਕਾ ਬੱਕਰੀਆਂ ਦੇ ਵਿੱਚ?
ਮੁਨਾਫਾ ਤਾਂ ਵੀਰੇ ਯਾਰ ਹੁਣ ਐਂ ਦੇਖ ਲਓ, ਆਪਣੇ ਕੰਮ ਦੇ ਸਿਰ ਤੇ ਹੈਗਾ ਵੀ, ਮਿਹਨਤ ਦੇ ਸਿਰ ਤੇ ਆ ਵੀਰੇ।
ਹੈਂ, ਮਿਹਨਤ ਦੇ ਸਿਰ ਤੇ ਆ ਨਾ, ਮਿਹਨਤ ਕਰਨੀ ਪੈਂਦੀ ਹੈ ਨਾ।
ਹਾਂ,
ਲੈ ਵੀ ਬਾਈ ਕਹਿੰਦਾ ਮਿਹਨਤ ਕਰਨੀ ਪੈਂਦੀ ਹੈਗੀ। ਦੱਸ ਇਹਦੇ ਬਾਰੇ ਕੀ ਚੀਜ਼ ਹੈ ਇਹ?
ਪੱਠ ਆ ਵੀਰੇ।
ਲੈ ਵੀ ਪੱਠ ਆ ਗਈ, ਛੱਡ ਦੇ। ਇਹ ਪੱਠ ਆ ਬਾਈ, ਦੇਖ ਸਕਦੇ ਹੋ ਨਾ। ਕਿੰਨੇ ਮਹੀਨੇ ਦੀ ਹੋ ਗਈ ਇਹ?
ਇਹ ਵੀਰੇ 4 ਕੁ ਮਹੀਨਿਆਂ ਦੀ ਪੱਠ ਆ ਲੈ,
ਲੈ ਵੀ 4 ਕੁ ਮਹੀਨੇ ਦੀ ਪੱਠ ਆ ਗਈ, ਦੇਖ ਸਕਦੇ ਹੋ, ਲਾਲ ਅੱਖਾਂ ਦੇ ਵਿੱਚ। ਨਾਗਰੀ ਹੈਗੀ ਇਹ?
ਨਾਗਰੀ ਪੱਠ ਆ ਵੀਰੇ।
ਕਿੰਨੇ ਰੁਪਏ ਦੀ ਹੈ ਇਹ?
ਇਹਦਾ ਵੀਰੇ 8000 ਰੁਪਏ ਮੁੱਲ ਹੈਗਾ।
ਲੈ ਵੀ 8000 ਰੁਪਏ ਮੰਗਿਆ ਗਾ ਨਾ। ਹੋਰ ਫੜ ਲਾ ਵੀ 8000 ਰੁਪਏ ਮੰਗਿਆ ਗਾ। ਤੇ ਕਾਹ ਦੇਖ ਸਕਦੇ ਹੋ ਵੀ ਜੈਡ ਬਲੈਕ, ਇਹ ਕੀ ਹੈ ਪੱਠ?
ਇਹ ਵੀ ਪੱਠ ਹੈ ਵੀਰੇ।
ਲੈ ਵੀ ਇਹ ਵੀ ਪੱਠ ਆ ਗਈ, ਪੱਠਾਂ ਨੇ ਬਾਈ ਦੇ ਕੋਲੇ, ਦੇਖ ਸਕਦੇ ਹੋਗੇ। ਇਹ ਕਿੰਨੇ ਮਹੀਨੇ ਦੀ ਹੋ ਗਈ?
ਇਹ ਵੀਰੇ 5 ਕੁ ਮਹੀਨੇ ਦੀ ਪੱਠ ਆ।
ਲੈ ਵੀ ਇਹ 5 ਕੁ ਮਹੀਨੇ ਦੀ ਪੱਠ ਆ ਨਾ, ਦੇਖ ਸਕਦੇ ਹੋ ਨਾ, ਚੰਗੀ ਕੁਆਲਿਟੀ ਵਿੱਚ ਆ। ਨੱਕ ਕੰਨ ਸਿੰਗ ਚੈੱਕ ਕਰ ਸਕਦੇ ਹੋ। ਇਹ ਕਿੰਨੇ ਰੁਪਈਆਂ ਦੀ ਹੈਗੀ?
ਇਹਦਾ 8500 ਰੁਪਏ ਵੀਰੇ।
ਲੈ ਵੀ ਇਹਦਾ 8500 ਰੁਪਈਆ। ਇਹ ਥੋੜੀ ਜਿਹੀ ਛੋਟੀ ਆ ਗਈ ਨਾ ਮਤਲਬ।
ਇਹ ਵੀ ਪੱਠ ਆ ਵੀਰੇ।
ਇਹ ਕਿੰਨੇ ਮਹੀਨਿਆਂ ਦੀ ਆ?
ਇਹ ਵੀਰੇ 2.5 ਕੁ ਮਹੀਨੇ ਦੀ ਪੱਠ ਆ ਲੈ।
ਲੈ ਵੀ 2.5 ਕੁ ਮਹੀਨੇ ਦੀ ਪੱਠ ਆ ਨਾ, ਮੂੰਹ ਦਿਖਾਈ ਸਮਾਰ ਕੇ। ਲੈ ਵੀ 2.5 ਕੁ ਮਹੀਨੇ ਦੀ ਪੱਠ ਆ ਗਈ, ਚਿੱਟੀਆਂ ਅੱਖਾਂ ਦੇ ਵਿੱਚ ਆ, ਦੇਖ ਸਕਦੇ ਹੋ, ਚੰਗੀ ਕੁਆਲਿਟੀ। ਥਣ ਥੁਣ ਓਕੇ ਨੇ?
ਥਣ ਥੁਣ ਓਕੇ ਵੀਰੇ ਐਨ।
ਠੀਕ ਆ, ਸਿੰਗਲ ਸਿੰਗਲ ਹੀ ਆ?
ਹਾਂ, ਸਿੰਗਲ ਸਿੰਗਲ।
ਸਿੰਗਲ ਸਿੰਗਲ ਦਾ, ਸਹੀ ਗੱਲ ਹੈ। ਇਹ ਕਿੰਨੇ ਰੁਪਈਆਂ ਦੀ ਹੈਗੀ?
ਇਹਦਾ ਵੀਰੇ 7500 ਰੁਪਏ ਹੈਗਾ।
ਲੈ ਵੀ ਇਹਦਾ 7500 ਰੁਪਈਆ, ਠੀਕ ਹੈ। ਦੇਖ ਸਕਦੇ ਹੋ ਬਾਈ ਜੀ, ਜਾਇਜ਼ ਜਿਹਾ ਮੁੱਲ ਆ ਬਾਈ ਦਾ, ਕੋਈ ਜ਼ਿਆਦਾ ਮੁੱਲ ਨਹੀਂ ਹੈਗਾ ਨਾ।
ਹਾਂਜੀ
ਹੋਰ ਫੜ ਲਓ ਬਾਈ, ਕੋਈ ਜ਼ਿਆਦਾ ਮੁੱਲ ਨਹੀਂ ਹੈਗਾ ਵੀ ਜੇ ਕੋਈ ਕਹੂਗਾ ਵੀ ਭਾਈ ਭਾਅ ਜੀ ਨੇ। ਇਹ ਕਿਵੇਂ ਆ? ਡੱਬੀ ਹੈਗੀ, ਲਾਲ ਡੱਬੀ ਹੈ ਨਾ।
ਹਾਂਜੀ ਵੀਰੇ, ਇਹ ਵੀ ਪੱਠ ਹੈਗਾ।
ਇਹ ਕਿੰਨੇ ਮਹੀਨਿਆਂ ਦੀ ਹੋਊਗੀ?
ਇਹ ਵੀਰੇ 3 ਕੁ ਮਹੀਨਿਆਂ ਦੀ ਪੱਠ ਵਾਲੇ।
ਲੈ ਵੀ 3 ਕੁ ਮਹੀਨਿਆਂ ਦੀ ਪੱਠ ਆ ਨਾ। ਚੈੱਕ ਕਰੋ ਕੁਆਲਿਟੀ, ਚੰਗੀ ਕੁਆਲਿਟੀ ਆ ਬਾਈ, ਦੇਖ ਸਕਦੇ ਹੋ। ਘਰੇ ਰੱਖਣ ਵਾਸਤੇ ਚੰਗੀਆਂ ਪੱਠਾਂ ਨੇ, ਕੋਈ ਪ੍ਰੋਬਲਮ ਤਾਂ ਨਹੀਂ ਪੱਠਾਂ ਦੇ ਵਿੱਚ?
ਨਹੀਂ ਵੀਰੇ ਨਹੀਂ, ਮੁਨਾਫਾ ਹੀ ਮੁਨਾਫਾ ਹੈਗਾ।
ਬਾਈ ਕਹਿੰਦਾ ਮੁਨਾਫਾ ਹੀ ਆ, ਪ੍ਰੋਬਲਮ ਕੋਈ ਨਹੀਂ ਹੈਗੀ। ਇਹ ਹੈਗੀ ਕਿ 3 ਕੁ ਮਹੀਨੇ ਦੀ ਨਾ।
ਹਾਂਜੀ ਵੀਰੇ।
ਕੀ ਮੁੱਲ ਹੈ ਇਹਦਾ?
ਇਹਦਾ 9000 ਰੁਪਏ ਵੀਰੇ।
ਲੈ ਵੀ ਇਹਦਾ 9000 ਰੁਪਏ ਹਨਾ। ਐਕਟਿਵ ਆ, ਵਧੀਆ ਹਨਾ।
ਹਾਂਜੀ ਹਾਂਜੀ।
ਫੜ ਲਾ, ਹੋਰ ਪੱਠ ਹੋਈ ਹੈਗੀ ਅਜੇ। ਲੈ ਵੀ ਘਾਹ ਆ ਗਈ। ਇਹ ਕਿੰਨੇ ਮਹੀਨਿਆਂ ਦੀ ਆ?
ਇਹ ਵੀਰੇ 5.5 ਮਹੀਨੇ ਦੀ ਪੱਠ ਆ।
ਲੈ ਵੀ 5.5 ਮਹੀਨਿਆਂ ਦੀ ਪੱਠ ਹੈਗੀ, ਦੇਖ ਸਕਦੇ ਹੋਗੇ। ਕੁਆਲਿਟੀ ਤੁਹਾਡੇ ਸਾਹਮਣੇ ਆ ਬਈ, ਲਾਲ ਅੱਖਾਂ ਦੇ ਵਿੱਚ ਹੈਗੀ, ਚੈੱਕ ਕਰੋ। ਕਿੰਨੇ ਰੁਪਈਆਂ ਦੀ ਇਹ?
ਇਹਦਾ ਵੀਰੇ 8000 ਰੁਪਇਆ।
ਇਹਦਾ 8000 ਰੁਪਈਆ ਹੈ।
ਹਾਂਜੀ ਵੀਰੇ।
ਹੋਰ ਫੜ ਲਓ ਕੋਈ ਹੁਣ।
ਆਹ ਰਹਿ ਗਈ ਸ਼ੇਰੀ ਜੀ ਮਤਲਬ। ਇਹ ਬੱਕਰਾ ਗਾ?
ਪਾਠਾ ਵੀਰੇ, ਪਾਠਾ।
ਇਹ ਲੈ ਵੀ ਇਹ ਵੀ ਪੱਠ ਆ ਗਈ ਨਾ।
ਹਾਂ
ਕੰਨ ਕੁੰਨ ਚੈੱਕ ਕਰੋ ਬਾਈ ਜੀ ਹਨਾ, ਸਿੰਗੀ ਚੈੱਕ ਕਰੋ, ਦੇਖ ਸਕਦੇ ਹੋ ਸਿੰਗਾਂ ਵਾਲੀਆਂ ਪੱਠਾਂ ਨੇ ਸਾਰੀਆਂ। ਇਹ ਹੈਗੀ ਆ ਮਤਲਬ 1.5-2 ਮਹੀਨੇ ਦੀ ਹਨਾ।
ਹਾਂ, 2 ਕੁ ਮਹੀਨਿਆਂ ਦੀ ਵੀਰੇ ਪੱਠ।
ਲੈ ਵੀ 2 ਕੁ ਮਹੀਨੇ ਦੀ ਪੱਠ ਆ ਗਈ, ਚੈੱਕ ਕਰੋ। ਇਹਦਾ ਮੁੱਲ ਕੀ ਆ?
ਇਹਦਾ ਵੀਰੇ 6000 ਰੁਪਈਆ।
ਲੈ ਵੀ ਇਹਦਾ 6000 ਰੁਪਈਆ। ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਚੋਂ ਕੁਝ ਖਰੀਦਣਾ ਹੋਊਗਾ ਸੰਪਰਕ ਕਰ ਲਿਓ, ਠੀਕ ਹੈ ਜੀ। ਹੋਰ ਫੜ ਲਓ, ਕੀ ਰਹਿ ਗਿਆ ਹੁਣ।
ਆ ਵੀਰੇ ਮੇਮਣਾ ਗਾ।
ਲੈ ਵੀ ਇਹ ਬੱਕਰਾ ਆ ਗਿਆ, ਇੱਕ ਬੱਕਰਾ ਨਾ ਸ਼ੇਰਾ, ਸ਼ੇਰਾ ਬੱਕਰਾ ਬਈ, ਚੈੱਕ ਕਰੋ ਕੁਆਲਿਟੀ, ਕੰਨ ਕੁੰਨ ਵਧੀਆ ਨਾ ਯਾਰ ਬੱਕਰੇ ਦਾ ਨਾ।
ਹਾਂਜੀ, ਇੱਕ ਬੱਕਰਾ ਗਾ।
ਲੈ ਵੀ ਅੱਖਾਂ ਕਿਵੇਂ ਨੇ?
ਅੱਖਾਂ ਚਿੱਟੀਆਂ ਦਾ ਵੀਰੇ।
ਚਿੱਟੀਆਂ ਅੱਖਾਂ ਨੇ ਬਾਈ, ਦੇਖ ਸਕਦੇ ਹੋ, ਕੰਨ ਕੁੰਨ ਚੈੱਕ ਕਰੋ। ਕਿੰਨੇ ਮਹੀਨੇ ਦਾ ਹੋ ਗਿਆ ਇਹ?
ਇਹ ਵੀਰੇ 1.5 ਕੁ ਮਹੀਨੇ ਦਾ ਬੱਚਾ ਗਾ।
ਲੈ ਵੀ 1.5 ਕੁ ਮਹੀਨੇ ਦਾ ਬੱਚਾ ਹੈਗਾ।
ਹਾਂਜੀ ਵੀਰੇ, ਇਹ ਦੇ ਦਾਂਗੇ ਵੀਰੇ 5000 ਰੁਪਏ ਦਾ।
ਇਹ ਕਿੰਨੇ ਰੁਪਈਆਂ ਦਾ? 5000 ਰੁਪਏ ਦਾ, ਠੀਕ ਆ। ਖਵਾਉਣੇ ਕੀ ਆ ਬਾਈ ਜੀ ਬੱਕਰੀਆਂ ਨੂੰ ਨਾ?
ਖਵਾਉਣੇ ਵੀਰੇ ਆ ਤੁਹਾਡੇ ਸਾਹਮਣੇ ਆ, ਟਾਹਣੀ ਆ ਗਈ, ਗਮਾਰੇ ਦਾ nira ਗਾ, ਆ ਮੂੰਗਫਲੀ ਦਾ nira ਪਾਇਆ ਹੋਇਆ ਹੈਗਾ, ਬਾਕੀ ਦਾਣੇ ਦੂਣੇ ਪਾ ਦਿੰਦੇ ਆ ਵੀਰੇ, ਛਿਲਕਾ ਪਾ ਦਿੰਦੇ ਹੈਗੇ।
ਟਾਹਣੀ ਆ ਗਈ, ਠੀਕ ਆ। ਮੂੰਗਫਲੀ ਦਾ nira, ਠੀਕ ਆ। ਸਿਆਲ ਚ ਖਵਾਉਣਾ ਕੀ ਹੁੰਦਾ ਇਹਨਾਂ ਨੂੰ ਬੱਕਰੀਆਂ ਨੂੰ?
ਸਿਆਲ 'ਚ ਵੀਰੇ ਆਹੀ ਬਸ nira ਵਗੈਰਾ ਪਾ ਦੇ
ਹੈਂ, ਠੀਕ ਆ,
ਤੇ ਛਿਲਕਾ ਪਾ ਦਿੰਦੇ ਹੈਗੇ ਵੀਰੇ।
ਠੀਕ ਆ। ਬਾਕੀ ਘਰੇ ਨਾ ਬੱਚਤ ਰੱਖਣੀ ਚਾਹੀਦੀ ਥੋੜ੍ਹੀ ਹੈ ਨਾ।
ਹਾਂਜੀ ਹਾਂ ਵੀਰੇ,
ਸਿਆਲ ਦੇ ਵਿੱਚ ਪ੍ਰੋਬਲਮ ਕਿਹੜੀ ਕਿਹੜੀ ਆ ਜਾਂਦੀ ਨੇ ਸਿਆਲ ਦੇ ਵਿੱਚ ਯਾਰ?
ਇੱਕ ਤਾਂ ਵੀਰੇ ਸਿੰਡੀ ਦੀ ਬਾਹਲੀ ਪ੍ਰੋਬਲਮ ਆਉਂਦੀ ਹੈ ਇਹਦੇ ਵਿੱਚ, ਤੇ
ਸਿੰਡੀ ਦੀ ਪ੍ਰੋਬਲਮ ਆਉਂਦੀ, ਠੀਕ ਆ। ਉਹਦਾ ਕਿਵੇਂ ਹੱਲ ਕਰਦੇ ਹੋ ਫਿਰ ਉਹਦਾ?
ਸਿੰਡੀ ਤੋਂ ਵੀਰੇ ਯਾਰ ਅਸੀਂ ਆਪਣਾ ਰਣਧਾਵਾ ਫੀਡ ਵਾਲਿਆਂ ਨੇ, ਇਹਨਾਂ ਨੇ ਲੌਂਗੋਵਾਲ ਵਾਲਿਆਂ ਨੇ ਦਵਾਈ ਤਿਆਰ ਕਰੀ ਹੈਗੀ, ਇਹਨਾਂ ਦੀ ਦਵਾਈ ਵਰਤ ਰਹੇ ਹੈਗੇ।
ਹਾਂਜੀ, ਦਵਾਈ ਐਸੇ ਹਨਾ, ਠੀਕ ਆ, ਉਹੀ ਦਿੰਦੇ ਹੋ ਹੈਂ।
ਹਾਂ, ਉਹੀ ਦਿੰਦੇ ਹੈਗੇ, ਵਧੀਆ ਰਿਜ਼ਲਟ ਆ ਵੀਰੇ ਦਵਾਈ ਦਾ, ਬਹੁਤ ਵਧੀਆ।
ਲੈ ਵੀ ਦੇਖ, ਵਧੀਆ ਰਿਜ਼ਲਟ ਆ। ਲੈ ਵੀ ਦੇਖ ਸਕਦੇ ਹੋ ਬਾਈ, ਜੇ ਕਿਸੇ ਵੀ ਮੇਰੇ ਵੀਰ ਨੇ ਕੁਝ ਵੀ ਖਰੀਦਣਾ ਉਹ ਸੰਪਰਕ ਕਰ ਲਿਓ। ਨੰਬਰ ਬੋਲ ਦੇ ਬਾਈ,
ਨੰਬਰ 78144 ਜੀ 72477, 78144 ਜੀ 72477 ਜੀ।
ਦੁਬਾਰੇ ਫਿਰ ਬੋਲ ਦੇ। ਲਓ ਜੀ ਬਾਈ ਜੀ, ਨਿਗਾਹ ਮਾਰ ਲਓ ਮੇਮਣਾ ਦੇ ਉੱਤੇ। ਕਿੰਨੇ ਹੋ ਗਏ ਟੋਟਲ? 2 4 6 7, 7 ਨਗ ਨੇ ਬਾਈ ਹਨਾ।
7 ਨਗ ਨੇ ਜੀ,
ਕਰ ਲਿਓ ਸੰਪਰਕ।
ਆਉਂਦੇ ਜਾਂਦੇ ਰਹਿੰਦੇ ਨੇ ਬਾਈ ਨਗ ਤਾਂ ਆਪਣੇ ਲਵੇ।
ਬਾਕੀ ਬਾਈ ਜੀ ਮੰਡੀ ਤੇ ਆਪਣੇ ਉਰੇ ਲੌਂਗੋਵਾਲ ਆਉਂਦੀ ਰਹਿੰਦਾ ਬਾਈ। ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਦੇ ਵਿੱਚੋਂ ਕੁਝ ਵੀ ਲੈਣਾ ਹੋਊ ਤਾਂ ਸੰਪਰਕ ਕਰ ਲਿਓ ਤੇ ਬਾਈ ਨਾਲ ਤੁਸੀਂ ਲੌਂਗੋਵਾਲ ਆ ਕੇ ਮਿਲ ਸਕਦੇ ਹੋਗੇ। ਬਾਕੀ ਬਾਈ ਜੇ ਕਿਸੇ ਨੇ ਘਰੇ ਆਉਣਾ ਹੋਊਗਾ, ਬੱਕਰੇ ਬੁੱਕਰੇ ਹੁੰਦੇ ਨੇ, ਵੱਡੀਆਂ ਬੱਕਰੀਆਂ?
ਹਾਂਜੀ ਹੈਗੀਆਂ ਨੇ ਵੀਰੇ।
ਬੱਕਰੀਆਂ ਵੀ ਹੈਗੀਆਂ ਨੇ, ਠੀਕ ਆ।
ਹਾਂਜੀ ਹਾਂਜੀ,
ਲਓ ਬਾਈ ਜੀ, ਬੱਕਰੀਆਂ ਵੀ ਜੇ ਕਿਸੇ ਨੇ ਖਰੀਦਣੀਆਂ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਹੈ ਵੀਰੇ, ਧੰਨਵਾਦ ਬਾਈ।
ਠੀਕ ਹੈ ਵੀਰੇ, ਧੰਨਵਾਦ।